ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੋ ਜਦੋਂ ਵੀ ਪੰਜਾਬ ਉੱਤੇ ਕੁਦਰਤੀ ਆਫਤ ਆਂਦੀ ਹੈ ਤੇ ਸਾਨੂੰ ਚਾਹੀਦਾ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਇਸੇ ਤਰ੍ਹਾਂ ਹੀ ਜਦੋਂ ਇੱਕ ਵਾਰ ਪੰਜਾਬ ਉੱਤੇ ਕਾਲ ਪੈ ਗਿਆ ਸੀ ਤਾਂ ਲੋਕਾਂ ਦੇ ਬੇਨਤੀ ਕਰਨ ਤੇ ਸ੍ਰੀ ਗੁਰੂ ਹਰ Rai ਜੀ ਨੇ ਉਹਨਾਂ ਦੀ ਆ ਕੇ ਕਿਸ ਤਰ੍ਹਾਂ ਹੈਲਪ ਕੀਤੀ ਉਹਨਾਂ ਦਾ ਕਿਸ ਤਰ੍ਹਾਂ ਉਧਾਰ ਕੀਤਾ ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ ਸੋ ਆਓ ਸਰਬੰਨ ਕਰਦੇ ਹਾਂ ਜੀ ਸੰਗਤ ਜੀ ਜਦੋਂ ਜਦੋਂ ਵੀ ਕੁਦਰਤੀ ਆਫਤ ਆਉਂਦੀ ਆ ਬਹੁਤ ਸਾਰਾ ਨੁਕਸਾਨ ਹੁੰਦਾ ਹੈ ਤੇ ਜੇ ਆਪਾਂ ਸਤਗੁਰੂ ਅੱਗੇ ਅਰਦਾਸ ਕਰੀਏ ਮਹਾਰਾਜ ਬਹੁਤ ਕਿਰਪਾ ਕਰ ਦਿੰਦੇ ਆ 1646 ਦੀ ਗੱਲ ਹੈ ਜਦੋਂ ਪੰਜਾਬ ਦੇ ਮਾਲਵੇ ਦੇ ਇਲਾਕੇ ਵਿੱਚ ਕਾਲ ਪੈ ਗਿਆ ਸੀ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰ Rai ਸਾਹਿਬ ਜੀ ਉਦੋਂ 16 ਸਾਲਾਂ ਦੇ ਹੋਏ ਸੀ ਮਹਾਰਾਜ ਦੀ ਇਹ ਸਰੀਰ ਦੀ ਉਮਰਾਂ 16 ਸਾਲ ਦੀ ਮਾਲਵੇ ਦੇ ਵਿੱਚ ਖੇਤਾਂ ਵਿੱਚ ਫਸਲ ਨਾ ਹੋਈ ਲੋਕਾਂ ਦੀਆਂ ਢੋਲੀਆਂ ਵਿੱਚੋਂ ਦਾਣੇ ਮੁੱਕ ਗਏ ਇਹੋ ਜੀ ਹਾਲਤ ਬਣ ਗਈ ਲੋਕ ਇੱਕ ਇੱਕ ਦਾਣੇ ਨੂੰ ਤਰਸਣ ਲੱਗੇ ਕਿਸੇ ਵੀ ਕੀਮਤ ਤੇ ਲੋਕਾਂ ਨੂੰ ਕਣਕ ਦੇ ਦਾਣੇ ਦੇਖਣ ਨੂੰ ਨਹੀਂ ਸੀ ਮਿਲਦੇ ਪੰਜਾਬ ਦੇ ਮਾਲਵੇ ਦੇ ਇਲਾਕੇ ਵਿੱਚ ਜਦੋਂ ਦਾਣੇ ਮੁੱਕੇ ਲੋਕ ਜਿਹੜੇ ਆ ਦੁਖੀ ਹੋ ਕੇ ਹਾਏ ਹਾਏ ਕਰਨ ਲੱਗੇ ਅਰਦਾਸਾਂ ਕਰਦੇ ਹੁਣ ਅਸੀਂ ਆਪਣਾ ਪੇਟ ਕਿਵੇਂ ਭਰਾਂਗੇ ਪੰਜਾਬ ਦੇ ਲੋਕ ਭਾਵੇਂ ਭੁੱਖੇ ਸੀ ਪਰ ਇਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ ਅੱਜ ਵੀ ਆਪਾਂ ਦੇਖਦੇ ਆਂ ਪੰਜਾਬ ਦੇ ਨਾਲ ਪੰਜਾਬ ਹੀ ਖੜਦਾ ਹੋਰ ਤਾਂ ਆਪਾਂ ਦੇਖਿਆ ਨਹੀਂ ਕਦੇ ਕੋਈ ਆ ਕੇ ਖੜਿਆ ਹੋਵੇ ਉਦੋਂ ਵੀ ਇਹੀ ਹਾਲ ਪੰਜਾਬ ਦੇ ਲੋਕ ਭੁੱਖੇ ਕੋਈ ਇਹਨਾਂ ਦੀ ਸੰਭਾਲ ਨਾ ਕਰੇ ਬੱਚੇ ਦੁਖੀ ਬਜ਼ੁਰਗ ਦੁਖੀ ਔਰਤਾਂ ਦੁਖੀ ਤੇ ਗੁਰਮੁਖ ਪਿਆਰਿਓ ਘਰ ਦਾ ਹਰ ਬੰਦਾ ਦੁਖੀ ਮਾਲਵੇ ਦਾ ਜੇ ਬਾਦਸ਼ਾਹ ਉਹਦੋਂ ਆਪਦੇ ਖਜ਼ਾਨੇ ਦਾ ਮੂੰਹ ਖੋਲ ਦਿੰਦਾ ਤਾਂ ਲੋਕਾਂ ਦੀ ਪੇਟ ਪੂਜਾ ਹੋ ਸਕਦੀ ਸੀ ਪਰ ਬੜਾ ਮੁਸ਼ਕਲ ਸੀ ਬਾਦਸ਼ਾਹ ਕੇਵਲ ਇੱਕ ਦੋ ਦਿਨ ਹੀ ਲੋਕਾਂ ਨੂੰ ਖਵਾ ਸਕਦਾ ਸੀ ਆਖਰ ਉਤੋਂ ਵੀ ਥੱਕੇ ਹੀ ਪੈਣੇ ਸੀ ਰੋਟੀ ਦਾ ਟੁਕੜਾ ਲੋਕਾਂ ਨੂੰ ਉਤੋਂ ਵੀ ਨਹੀਂ ਸੀ ਲੱਭਣਾ ਹੁਣ ਇੱਕ ਹੀ ਦਰ ਰਹਿ ਗਿਆ ਸੀ ਉਹ ਕਿਹੜਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰ Rai ਸਾਹਿਬ ਜੀ ਦਾ ਦਰ ਇਹ ਗੁਰੂ ਘਰ ਗੁਰੂ ਹੀ ਕਿਰਪਾ ਕਰੇ ਅਸਰਬੱਤ ਦਾ ਭਲਾ ਹੋ ਸਕਦਾ ਸੀ ਸ੍ਰੀ ਗੁਰੂ ਹਰ Rai ਸਾਹਿਬ ਜੀ ਬਚਪਨ ਤੋਂ ਜਵਾਨੀ ਵੱਲ ਵੱਧ ਰਹੇ ਆ 16 ਸਾਲ ਦੀ ਉਮਰ ਹੈ ਜਦੋਂ ਉਹਨਾਂ ਨੂੰ ਪਤਾ ਲੱਗਾ ਮਾਲਵੇ ਦੇ ਵਿੱਚ ਕਾਲ ਪੈ ਗਿਆ ਮਨ ਦੇ ਵਿੱਚ ਗਹਿਰੀ ਵਿਚਾਰ ਕੀਤੀ ਆ ਮਹਾਰਾਜ ਕਹਿੰਦੇ ਆਦਮੀ ਭੁੱਖ ਨਾਲ ਨਹੀਂ ਮਰਨਾ ਚਾਹੀਦਾ ਕਿਉਂਕਿ ਜਿਹੜੀ ਭੁੱਖਾ ਬਹੁਤ ਵੱਡਾ ਦੁੱਖ ਆ ਇਹ ਤਾਂ ਜਿਸ ਤਨ ਲਾਗੇ ਸੋਈ ਜਾਣਾ ਹੈ ਕੌਣ ਜਾਣੇ ਪੀਰ ਪਰਾਈ ਕੋਈ ਦੂਜਾ ਬੰਦਾ ਨਹੀਂ ਦੱਸ ਸਕਦਾ ਕਿ ਜਦੋਂ ਭੁੱਖ ਹੁੰਦੀ ਆ ਕਿੰਨਾ ਉਹਦਾ ਦਰਦ ਹੁੰਦਾ ਕਿੰਨੀ ਉਹਦੀ ਪੀੜ ਹੁੰਦੀ ਆ ਤੇ ਹੁਣ ਸਤਿਗੁਰੂ ਮਹਾਰਾਜ ਨੇ ਵਿਚਾਰ ਕੀਤੀ ਆ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ ਆ ਸਾਰੇ ਪੰਜਾਬ ਦੇ ਲੋਕ ਜੇ ਇੱਕ ਇੱਕ ਮੁਠੀ ਅਨਾਜ ਵੀ ਮਾਲਵੇ ਦੇ ਇਲਾਕੇ ਨੂੰ ਦੇ ਦੇਣ ਤੇ ਉਹਦੇ ਨਾਲ ਮਾਲਵੇ ਦੇ ਲੋਕਾਂ ਨੂੰ ਪੰਜਾਬ ਵਾਲੇ 5 ਸਾਲ ਤੱਕ ਰੋਟੀ ਖਵਾ ਸਕਦੇ ਆ ਇਹ ਮਹਾਰਾਜ ਨੇ ਵਿਚਾਰ ਕੀਤੀ ਸ੍ਰੀ ਗੁਰੂ ਹਰ Rai ਸਾਹਿਬ ਜੀ ਨੇ ਪੰਜਾਬ ਦੀਆਂ ਸਾਰੀਆਂ ਸੰਗਤਾਂ ਵੱਲ ਹੁਕਮਨਾਮੇ ਭੇਜੇ ਆ ਮਾਝੇ ਵੱਲ ਹੁਕਮਨਾਮੇ ਗਏ ਆ ਦਬਾਬੇ ਵੱਲ ਗਏ ਆ ਪਵਾਦ ਖੇਤਰ ਵਿੱਚ ਗਏ ਕਿਉਂਕਿ ਦੇਖੋ ਕਾਲ ਤਾਂ ਮਾਲਵੇ ਚ ਪਿਆ ਹੁਕਮਨਾਮੇ ਦੇ ਵਿੱਚ ਮਹਾਰਾਜ ਨੇ ਲਿਖਿਆ ਹਰ ਇੱਕ ਗੁਰਸਿੱਖ ਨੂੰ ਸਾਡਾ ਹੁਕਮ ਹੈ ਉਹ ਆਪਣੇ ਘਰ ਲੰਗਰ ਲਾਵੇ ਜੇ ਕੋਈ ਅੱਧੀ ਰਾਤ ਨੂੰ ਵੀ ਦਰਵਾਜ਼ਾ ਖੜਕਾਵੇ ਉਹ ਗੁਰਸਿੱਖ ਦੇ ਘਰੋਂ ਪ੍ਰਸ਼ਾਦਾ ਜ਼ਰੂਰ ਮਿਲੇ ਇਹੀ ਤਾਂ ਸਿੱਖੀ ਆ ਪਹਿਲਾਂ ਕਿਸੇ ਨੂੰ ਛਕਾ ਕੇ ਫਿਰ ਆਪ ਛਕਣਾ ਦਿਲੋਂ ਸੇਵਾ ਕਰਨੀ ਇਹ ਸਤਿਗੁਰੂ ਜੀ ਦਾ ਆਦੇਸ਼ ਸੀ ਜੋ ਪਿੰਡ ਵਿੱਚ ਧਰਮਸ਼ਾਲਾ ਹੈ ਉਹ ਧਰਮਸ਼ਾਲਾ ਬਣੀਆ ਸੀ ਸਾਂਝੇ ਰੂਪ ਦੇ ਵਿੱਚ ਉੱਥੇ ਲੰਗਰ ਲਾਇਆ ਜਾਵੇ ਲੰਗਰ ਰਾਤ ਦਿਨ ਜਾਰੀ ਰਹੇ ਜਿਹੜਾ ਦੂਜੇ ਨੂੰ ਛਕਾ ਕੇ ਆਪ ਛਕੇਗਾ ਮਹਾਰਾਜ ਕਹਿੰਦੇ ਉਹੀ ਸਾਡਾ ਸਿੱਖ ਹੋਵੇਗਾ ਉਹਨੂੰ ਬਾਬਾ ਨਾਨਕ ਜੀ ਦੇ ਘਰ ਤੋਂ ਬੜੀਆਂ ਖੁਸ਼ੀਆਂ ਮਿਲ ਜਾਣਗੀਆਂ। ਇਹੀ ਤਾਂ ਗੁਰੂ ਕਾ ਲੰਗਰ ਹੈ। ਹੁਣ ਸਤਿਗੁਰੂ ਮਹਾਰਾਜ ਨੇ ਇਹ ਹੁਕਮਨਾਮੇ ਲਿਖੇ ਆ ਗੁਰੂ ਕੇ ਪਿਆਰੇ ਮਾਝੇ ਇਲਾਕੇ ਵਿੱਚ ਲੈ ਕੇ ਗਏ ਆ ਦਵਾਬੇ ਵਿੱਚ ਲੈ ਕੇ ਗਏ ਆ ਜਿਵੇਂ ਜਿਵੇਂ ਸੰਗਤਾਂ ਪੜ੍ਹੀ ਜਾਂਦੀਆਂ ਨੇ ਗੁਰਮੁਖ ਪਿਆਰਿਓ ਉਸੇ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਆਈ ਜਾਂਦੀ ਆ। ਸ੍ਰੀ ਗੁਰੂ ਹਰ Rai ਸਾਹਿਬ ਜੀ ਨੇ ਲੰਗਰ ਦੀ ਮਰਿਆਦਾ ਵਿੱਚ ਥੋੜੀ ਤਬਦੀਲੀ ਕੀਤੀ ਜਿਸ ਧਰਮਸ਼ਾਲਾ ਵਿੱਚ ਲੰਗਰ ਚੱਲਦਾ ਸੀ ਉੱਥੇ ਇੱਕ ਦਿਨ ਕੀ ਹੋਇਆ ਇੱਕ ਨਗਾਰਾ ਰੱਖਿਆ ਗਿਆ ਜਦੋਂ ਨਗਾਰਾ ਵੱਜਦਾ ਤੇ ਹੁਣ ਆਪਾਂ ਨਗਾਰੇ ਦੀ ਆਵਾਜ਼ ਵੇਖਦੇ ਆ ਬੜੀ ਦੂਰ ਦੂਰ ਤੱਕ ਜਾਂਦੀ ਆ ਜਦੋਂ ਆਵਾਜ਼ ਦੂਰ ਦੂਰ ਤੱਕ ਗਈ ਇਹਦਾ ਮਤਲਬ ਇਹ ਰੱਖਿਆ ਗਿਆ ਅਰਥ ਸੀ ਆਓ ਪਿਆਰੇ ਜੀ ਆਓ ਸੰਗਤ ਜੀ ਲੰਗਰ ਛਕੋ ਜੀ ਕਈ ਪਿੰਡਾਂ ਵਿੱਚ ਤੇ ਹਰ ਸਮੇਂ ਨਗਾਰਾ ਵੱਜਦਾ ਰਹਿੰਦਾ ਚਾਹੇ ਦਿਨ ਹੋਵੇ ਜਾਂ ਰਾਤ ਛਕਣ ਵਾਲੇ ਨੂੰ ਲੰਗਰ ਤਿਆਰ ਮਿਲੇਗਾ ਇਹ ਸਤਿਗੁਰੂ ਜੀ ਦੀ ਐਸੀ ਕਿਰਪਾ ਹੋਈ ਸਿੱਖਾਂ ਦੇ ਉਦਮ ਸਦਕਾ ਗੁਰੂ ਕਿਰਪਾ ਸਦਕਾ ਐਸਾ ਪ੍ਰਤਾਪ ਹੋ ਗਿਆ ਕਿਸੇ ਵੀ ਪਿੰਡ ਲੰਗਰ ਦੀ ਕੋਈ ਕਮੀ ਨਹੀਂ ਰਹੀ ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਹਰ ਬੰਦੇ ਦੀ ਸ਼ਰਧਾ ਗੁਰੂ ਸਾਹਿਬ ਤੇ ਪੱਕੀ ਹੋ ਗਈ ਲੋਕੀ ਸੋਚਣ ਲੱਗ ਪਏ ਕਿਸੇ ਬਾਦਸ਼ਾਹ ਨੇ ਸਾਡੀ ਬਾਹ ਨਹੀਂ ਫੜਨੀ ਗੁਰੂ ਸਾਹਿਬ ਜੀ ਸੱਚੀ ਸਰਕਾਰ ਆ ਸਹੀ ਮਾਨਿਆਂ ਦੇ ਵਿੱਚ ਤਾਂ ਪੰਜਾਬ ਦੇ ਰਾਖੇ ਸੱਤਵੇਂ ਗੁਰੂ ਨਾਨਕ ਧੰਤਨ ਸ੍ਰੀ ਗੁਰੂ ਹਰ राय ਸਾਹਿਬ ਜੀ ਹਨ ਕਾਲ ਦੇ ਸੰਕਟ ਵਿੱਚੋਂ ਗੁਰੂ ਹਰ राय ਸਾਹਿਬ ਜੀ ਨੇ ਮਾਲਵੇ ਦੇ ਇਲਾਕੇ ਨੂੰ ਕੱਢਿਆ ਦਿੱਲੀ ਸਰਕਾਰ ਤੱਕ ਗੁਰੂ ਜੀ ਦੀਆਂ ਲੰਗਰ ਦੀਆਂ ਸਿਫਤਾਂ ਗੂੰਜੀਆਂ ਸਾਰੇ ਹਾਕਮਾਂ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਬਾਦਸ਼ਾਹ ਸੀ ਉਹਨੇ ਵੀ ਸਤਗੁਰੂ ਜੀ ਨੂੰ ਸ਼ਰਧਾ ਭਰਿਆ ਧੰਨਵਾਦ ਦਾ ਪੱਤਰ ਭੇਜਿਆ ਤੇ ਸ੍ਰੀ ਗੁਰੂ ਹਰ Rai ਜੀ ਦੇ ਅਨਨ ਸਿੱਖ ਭਾਈ ਫੇਰੂ ਜੀ ਜੋ ਲੰਗਰ ਦੀ ਸੇਵਾ ਨਾਲ ਜੁੜੇ ਹੋਏ ਸੀ ਦਿਨੇ ਵੀ ਰਾਤ ਵੀ ਲੰਗਰ ਦੀ ਸੇਵਾ ਕਰਦੇ ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਲਗਨ ਸੀ ਕਿ ਸਾਧ ਸੰਗਤ ਨੂੰ ਲੰਗਰ ਸ਼ਿਕਾਇਆ ਜਾਵੇ ਗੁਰੂ ਦੀ ਕਿਰਪਾ ਇਹਦੇ ਵਿੱਚ ਹੀ ਛੁਪੀ ਹੋਈ ਹੈ ਇੱਕ ਦਿਨ ਕੀ ਹੋਇਆ ਭਾਈ ਫੇਰੂ ਜੀ ਬਹੁਤ ਥੱਕ ਗਏ ਪਿਛਲੇ 4 ਦਿਨ ਤੇ 4 ਰਾਤਾਂ ਲਗਾਤਾਰ ਸੰਗਤਾਂ ਨੂੰ ਲੰਗਰ ਛਕਾ ਰਹੇ ਆ। ਅੱਖਾਂ ਵਿੱਚ ਉਹ ਨੀਂਦਰਾ ਸੀ। ਲੰਗਰ ਵੀ ਮਸਤਾਨਾ ਹੋਣ ਵਾਲਾ ਸੀ। ਅਚਾਨਕ ਕਾਫੀ ਸੰਗਤ ਲੰਗਰ ਛਕਣ ਲਈ ਲੰਗਰ ਹਾਲ ਦੇ ਵਿੱਚ ਆ ਗਈ ਹੈ। ਤੇ ਹੁਣ ਲੰਗਰ ਤਿਆਰ ਕਰਨ ਲਈ ਸਮਾਂ ਵੀ ਚਾਹੀਦਾ ਸੀ। ਪਰ ਆਈ ਸੰਗਤ ਜਿਹੜੀ ਪ੍ਰਸ਼ਾਦਾ ਮੰਗ ਰਹੀ ਸੀ। ਸ੍ਰੀ ਗੁਰੂ ਹਰ Rai ਸਾਹਿਬ ਜੀ ਨੇ ਹੁਕਮ ਕੀਤਾ। ਲਾਂਗਰੀ ਨੂੰ ਕਹੋ ਇਸੇ ਵੇਲੇ ਲੰਗਰ ਤਿਆਰ ਕਰੋ। ਜਦ ਤੱਕ ਲੰਗਰ ਤਿਆਰ ਹੁੰਦਾ ਹੈ ਉਦੋਂ ਤੱਕ ਜੋ ਕੁਝ ਵੀ ਲੰਗਰ ਵਿੱਚ ਤਿਆਰ ਹੈ ਸੰਗਤ ਨੂੰ ਵਰਤਾਇਆ ਜਾਵੇ ਹੁਣ ਉਦੋਂ ਲੰਗਰ ਵਰਤਾਉਣ ਲਈ ਉਸ ਸਮੇਂ ਭਾਈ ਫੇਰੂ ਜੀ ਉੱਥੇ ਹਾਜ਼ਰ ਸੀਗੇ ਸੰਗਤਾਂ ਪੰਗਤਾਂ ਵਿੱਚ ਸੱਜ ਗਈਆਂ ਲੰਗਰ ਛਕਣ ਵਾਸਤੇ ਬੈਠ ਗਈਆਂ ਉਸ ਸਮੇਂ ਲੰਗਰ ਵਿੱਚ ਇੱਕ ਟੋਕਰਾ ਪਰੌਠਿਆਂ ਦੇ ਨਾਲ ਭਰਿਆ ਪਿਆ ਸੀ ਭਾਈ ਫੇਰੂ ਜੀ ਨੇ ਟੋਕਰਾ ਚੁੱਕ ਪਰੌਠੇ ਜਿਹੜੇ ਸੀ ਸੰਗਤ ਵਿੱਚ ਵਰਤਾਉਣੇ ਸ਼ੁਰੂ ਕਰ ਦਿੱਤੇ ਇਹ ਪਰੌਂਠੇ ਇੱਕ ਪੰਗਤ ਵਿੱਚ ਤਾਂ ਵਰਤਾ ਦਿੱਤੇ ਗਏ ਪਰ ਦੂਜੀ ਪੰਗਤ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਖਤਮ ਹੋ ਗਏ ਸਮਾਪਤੀ ਹੋ ਗਈ ਉਹਨਾਂ ਦੀ ਇੱਕ ਦੂਜਾ ਸੇਵਾਦਾਰ ਇੱਕ ਹੋਰ ਟੋਕਰਾ ਮਿਸੇ ਪ੍ਰਸ਼ਾਦਿਆਂ ਦਾ ਚੁੱਕੀ ਆ ਰਿਹਾ ਸੀ ਉਹਨੇ ਦੂਜੀ ਪੰਗਤ ਵਿੱਚ ਮਿਸੇ ਪ੍ਰਸ਼ਾਦੇ ਵਰਤਾਉਣੇ ਸ਼ੁਰੂ ਕੀਤੇ ਹੁਣ ਜਦੋਂ ਮਿਸੇ ਪ੍ਰਸ਼ਾਦੇ ਵਰਤੇ ਜਾ ਰਹੇ ਆ ਭਾਈ ਸਾਹਿਬ ਜੀ ਵਰਤਾਈ ਜਾਂਦੇ ਆ ਇਹ ਸਭ ਕੁਝ ਦੇਖ ਕੇ ਇੱਕ ਸਿੱਖ ਦੇ ਮੂੰਹੋਂ ਨਿਕਲਿਆ ਭਾਈ ਜੀ ਗੁਰੂ ਕਾ ਲੰਗਰ ਤੁਸੀਂ ਕਾਣਾ ਕਰ ਛੱਡਿਆ ਹੈ ਅੱਜ ਤੁਸੀਂ ਗੁਰੂ ਦੇ ਲੰਗਰ ਨੂੰ ਕਾਣਾ ਕਰਤਾ ਕਿਉਂਕਿ ਕਿਸੇ ਨੂੰ ਤਾਂ ਪਰੌਠੇ ਦਿੱਤੇ ਜਾ ਰਹੇ ਆ ਕਿਸੇ ਨੂੰ ਮਿੱਸੇ ਪ੍ਰਸ਼ਾਦੇ ਦਿੱਤੇ ਜਾ ਰਹੇ ਆ ਇਹ ਸਭ ਕੀ ਆ ਇਹ ਤਾਂ ਕਾਣਾ ਕਰਤਾ ਲੰਗਰ ਭਾਈ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਭਾਈ ਫਿਰੂ ਜੀ ਨੇ ਕਹਿਣ ਲੱਗੇ ਜੀ ਬੜੀ ਨਿਮਰਤਾ ਨਾਲ ਆਖਿਆ ਵਰਤਾਵੇ ਦੀ ਭੁੱਲ ਹੈ ਗੁਰੂ ਕਾ ਲੰਗਰ ਤਾਂ ਸਭ ਲਈ ਇੱਕ ਸਮਾਨ ਹੁੰਦਾ ਇਹ ਤਾਂ ਵਰਤੋਂ ਵਾਲਿਆਂ ਤੋਂ ਭੁੱਲ ਹੋਗੀ ਲੰਗਰ ਨੂੰ ਕਾਣਾ ਨਾ ਆਖੋ ਮੇਰੀ ਅੱਖ ਬੇਸ਼ੱਕ ਕਾਣੀ ਹੋ ਜਾਵੇ ਮੇਰਾ ਜਿਹੜਾ ਹੈ ਸਰੀਰ ਦਾ ਅੰਗ ਅੱਖ ਕਾਣੀ ਹੋ ਜਾਵੇ ਪਰ ਲੰਗਰ ਸਦਾ ਗੁਰੂ ਦਾ ਹੈ ਇਹਦੇ ਵਿੱਚ ਊਚ ਨੀਚ ਅਮੀਰ ਗਰੀਬ ਦਾ ਜਰਾ ਵੀ ਅੰਤਰ ਨਹੀਂ ਹੈ ਗੁਰੂ ਹਰ Rai ਸਾਹਿਬ ਜੀ ਫਰਮਾਇਆ ਕਰਦੇ ਸੀ ਭਾਵੇਂ ਕੁਝ ਹੋਵੇ ਗੁਰੂ ਕੇ ਲੰਗਰ ਵਿੱਚ ਹਰ ਸਿੱਖ ਜਥਾ ਸ਼ਕਤ ਖਰਚ ਅੰਨ ਧਨ ਰਸਦ ਪਾਏ ਕਿਉਂਕਿ ਮਹਾਰਾਜ ਨੇ ਸਾਫ਼ ਇਨਕਾਰ ਕਰਤਾ ਸੀ ਜਦੋਂ ਸ਼ਾਹਜਹਾਂ ਵਰਗੇ ਔਰੰਗਜ਼ੇਬ ਵਰਗੇ ਗੁਰੂ ਜੀ ਨੂੰ ਗੁਰੂ ਕੇ ਲੰਗਰ ਵਿੱਚ ਕਹਿੰਦੇ ਸੀ ਅਸੀਂ ਪੈੰਡ ਆਪ ਜੀ ਦੇ ਨਾਮ ਲਾ ਦਿੰਦੇ ਹਾਂ ਮਹਾਰਾਜ ਨੇ ਆਖਿਆ ਸੀ ਸਾਨੂੰ ਅਜਿਹੀ ਕਿਸੇ ਚੀਜ਼ ਦੀ ਲੋੜ ਨਹੀਂ ਇਹ ਲੰਗਰ ਗੁਰੂ ਦਾ ਹੈ ਇਹ ਗੁਰੂ ਦਾ ਲੰਗਰ ਗੁਰੂ ਦੀ ਸੰਗਤ ਦਾ ਲੰਗਰ ਆ ਇਹ ਸੰਗਤ ਕਰਕੇ ਬਰਕਤ ਆ ਅਸੀਂ ਕੋਈ ਸਰਕਾਰੀ ਖਜ਼ਾਨੇ ਵਿੱਚੋਂ ਰੁਪਈਆ ਨਹੀਂ ਲੈਣਾ ਮਹਾਰਾਜ ਨੇ ਆਖਿਆ ਭਾਵੇਂ ਇੱਕ ਚੁਟਕੀ ਆਟਾ ਚਾਰ ਦਾਣੀ ਪਾ ਕੇ ਜਾਵੇ ਲੰਗਰ ਵਿੱਚ ਇਹਦੇ ਨਾਲ ਲੰਗਰ ਵਿੱਚ ਪਾਈ ਰਸਦ ਜੋ ਸੰਗਤ ਪਾਉਂਦੀ ਬਰਕਤ ਆਉਂਦੀ ਹੈ ਸਰਕਾਰੀ ਪੈਸਾ ਨਹੀਂ ਚਾਹੀਦਾ ਤੇ ਜੋ ਦੂਜੇ ਪਾਸੇ ਗੁਰੂ ਲੰਗਰ ਜਾਂ ਗੋਲਕ ਤੋਂ ਕੁਝ ਘਰ ਲੈ ਕੇ ਆਉਂਦੇ ਆ ਉਹਨਾਂ ਦੀਆਂ ਸਾਰੀਆਂ ਬਰਕਤਾਂ ਉੱਡ ਜਾਂਦੀਆਂ ਨੇ ਮਹਾਰਾਜ ਨੇ ਇੱਕ ਸਾਖੀ ਵੀ ਸੁਣਾਈ ਸੀ ਕਿ ਇੱਕ ਕਿਰਤੀ ਸੰਝਮੀ ਸਿੱਖ ਅਨਾਜ ਦੀ ਮੰਡੀ ਤੋਂ ਝਾੜੂ ਨਾਲ ਅੰਨ ਰੋਲ ਲਿਆਉਂਦਾ ਸੀ ਜਦੋਂ ਪੀਸਣ ਪਕਾਉਣ ਲਈ ਅੰਨ ਸੁੱਕਣੇ ਪਾਉਂਦਾ ਉਹਨਾਂ ਦੇ ਘਰ ਵਿੱਚੋਂ ਇੱਕ ਜਿਹੜਾ ਅੰਨ ਦੇ ਦੋ ਦਾਣੇ ਗੁਰੂ ਦੇ ਲੰਗਰ ਵਿੱਚ ਪਾਉਂਦਾ ਸੀ ਘਰ ਵਿੱਚ ਬਰਕਤਾਂ ਆਉਣ ਲੱਗ ਗਈਆਂ ਦਿਨਾਂ ਵਿੱਚ ਹੀ ਸੌਖੇ ਹੋ ਗਏ ਨਵਾਂ ਮਕਾਨ ਬਣਾਇਆ ਪਰ ਵਿਸਰ ਗਿਆ ਰੱਬ ਭੁੱਲ ਗਿਆ ਗੁਰੂ ਦਾ ਲੰਗਰ ਕਰਨੀ ਕੁਦਰਤ ਦੀ ਉਹੀ ਚਿੜਾ ਹੁਣ ਲੰਗਰ ਦੇ ਦਾਣਿਆਂ ਵਿੱਚੋਂ ਦੋ ਦਾਣੇ ਜਾਂ ਚੁਟਕੀ ਆਟੇ ਉਹਨਾਂ ਦੀਆਂ ਬੋਰੀਆਂ 'ਚ ਪਾਉਂਦਾ ਫਿਰ ਕੰਗਾਲ ਹੋ ਗਏ ਗਰੀਬੀ ਆ ਗਈ ਫਿਰ ਗੁਰੂ ਦੀ ਸ਼ਰਨਾਏ ਤੇ ਕਾਰਨ ਪੁੱਛਿਆ ਐਸ ਤੋਂ ਪਹਿਲਾਂ ਬਰਕਤਾਂ ਫਿਰ ਕੰਗਾਲਤਾ ਮਹਾਰਾਜ ਕੀ ਅਸਲ ਕੁਝ ਸਤਿਗੁਰੂ ਜੀ ਨੇ ਆਖਿਆ ਸੀ ਕਿ ਤੁਹਾਡੀ ਕਿਰਤ ਕਮਾਈ ਦਾ ਅੰਨ ਜਿੰਨੇ ਮੂੰਹਾਂ ਵਿੱਚ ਪਵੇਗਾ ਉਨਾਂ ਹੀ ਵਾਧਾ ਹੋਵੇਗਾ ਇਹ ਵੀ ਹੁਕਮ ਦੇ ਕੇ ਰੱਖਿਆ ਸੀ ਜਿਹੜੇ ਮਸੰਦ ਉਗਰਾਹੀ ਦੀ ਰਕਮ ਤੇ ਰਸਦ ਲੋੜ ਬੰਦਾਂ ਵਿੱਚ ਵੰਡਦੇ ਆ ਉਹਨਾਂ ਨੂੰ ਸਿੱਧੀ ਪੁੱਜੀ ਜਾਣੂ ਹੁਕਮ ਸੀ ਕੋਈ ਸਿੱਖ ਭੀੜਾ ਆਧ ਨਜ਼ਰ ਆਵੇ ਇਸ ਕੋ ਦੇ ਓਖਿਆ ਕੋ ਖਲਾਵੇ ਸੋ ਮੇਰੇ ਜਿਮੇ ਹੈ ਪੁੱਜ ਜਾਵੇਗਾ ਕਿੰਨੇ ਖੂ ਸਰੋਵਰ ਤਲਾਬ ਮਹਾਰਾਜ ਨੇ ਲਵਾਏ ਕਿ ਪਾਣੀ ਦੀ ਔੜ ਨਾ ਰਹੇ ਇਹ ਸਤਿਗੁਰੂ ਮਹਾਰਾਜ ਦੇ ਲੰਗਰ ਦੀ ਵਰਕਤ ਆ ਲੰਗਰ ਵਰਤੌਣ ਤੋਂ ਪਹਿਲਾਂ ਨਗਾਰਾ ਵਜਾਉਣ ਦੀ ਰੀਤ ਸਤਵੇਂ ਪਾਸ਼ਾ ਜੀ ਨੇ ਚਲਾਈ ਭਾਵ ਦੂਰ ਦੂਰ ਬੈਠੇ ਲੋਕੀ ਵੀ ਨਗਾਰੇ ਦੀ ਆਵਾਜ਼ ਸੁਣ ਕੇ ਲੰਗਰ ਆ ਕੇ ਉਹਦੇ ਵਿੱਚ ਛੱਕ ਜਾਣ ਤੇ ਹਿੱਸਾ ਵੀ ਪਾ ਜਾਣ ਇਨ੍ਹਾਂ ਹੁਕਮਾਂ ਤੇ ਲੰਗਰਾਂ ਸਦਕਾ ਹਰ ਇੱਕ ਨੂੰ ਖੁੱਲਾ ਰਜਮਾ ਲੰਗਰ ਮਿਲਦਾ ਕਾਲ ਗਰਸਤ ਲੋਕਾਂ ਨੇ ਗੁਰੂ ਜੀ ਦਾ ਪੱਲਾ ਫੜਿਆ ਤੇ ਸ਼ਾਹਜਹਾਂ ਵਰਗੇ ਕਹਿੰਦੇ ਰਹੇ ਸਤਿਗੁਰੂ ਜੀ ਤੁਹਾਡੇ ਜਿਹੜੇ ਨਾਮ ਆ ਕਈ ਪਿੰਡ ਕਰ ਦਿੰਨੇ ਆ ਉਹਨਾਂ ਦੇ ਆਸਰੇ ਦੇ ਨਾਲ ਲੰਗਰ ਚਲਾਉਣਾ ਪਰ ਮਹਾਰਾਜ ਨੇ ਸਾਫ਼ ਮਨਾ ਕਰ ਦਿੱਤਾ ਹੈ ਮੋਹਨ ਫਾਨੀ ਦਾ ਕਹਿਣਾ ਹੈ ਸ਼ਾਹਜਹਾਂ ਨੂੰ ਅੰਦਰੋਂ ਬਹੁਤ ਹੀ ਦੁੱਖ ਸੀ ਕਿ ਪਹਾੜੀ ਰਾਜੇ ਆਜ਼ਾਦ ਫਿਰ ਰਹੇ ਆ ਈਨ ਨਹੀਂ ਮੰਨਦੇ ਉਹ ਤਾਰਾ ਚੰਦ ਤੇ ਉਹਨੇ ਉਹ ਚੇਚੀ ਮਹਿਮ ਚਾੜੀ ਗੁਰੂ ਜੀ ਵੀ ਜਾਣਗੇ ਕਿ ਇਰਾਦੇ ਬਾਦਸ਼ਾਹ ਦੇ ਚੰਗੇ ਨਹੀਂ ਮਹਾਰਾਜ ਨੇ ਉੱਥੇ ਪਤਾਲਗੜ ਦੇ ਥਾਂ ਤੇ ਨਦੀ ਕਿਨਾਰੇ ਇੱਕ ਕਿਲਾ ਉਸਾਰਿਆ ਗੋੜਾ ਬਰੂਦਾ ਸਮਾਨ ਇਸੇ ਕਿਲੇ ਵਿੱਚ ਸੀ ਭਾਵੇਂ ਹੱਲਾ ਤਾਂ ਕਿਸੇ ਨੇ ਨਾ ਕੀਤਾ ਪਰ ਕਿਲੇ ਦੀ ਉਸਾਰੀ ਦੱਸ ਰਹੀ ਸੀ ਇਹ ਗੁਰੂ ਜੀ ਹਰ ਪੱਖੋਂ ਸੁਚੇਤ ਤੇ ਸਿੱਖਾਂ ਨੂੰ ਸਾਵਧਾਨ ਵੀ ਕਰਦੇ ਰਹਿੰਦੇ ਰਾਜੇ ਦਾ ਇਕਦਮ ਨਰਮ ਹੋ ਜਾਣਾ ਇਕਦਮ ਗਰਮ ਹੋ ਜਾਣਾ ਇਹ ਦੱਸਦਾ ਕਿ ਉਹਦਾ ਸੁਭਾਅ ਇੱਕ ਸਾਰ ਨਹੀਂ ਹੈ ਮਨ ਜਿਹੜਾ ਸ਼ਾਂਤ ਨਹੀਂ ਤੇ ਜੋ ਆਪ ਸ਼ਾਂਤ ਨਹੀਂ ਹੋਵੇਗਾ ਦੂਜਿਆਂ ਨੂੰ ਵੀ ਇਹ ਸ਼ਾਂਤ ਹੀ ਕਰੇਗਾ ਤਾਂ ਮਹਾਰਾਜ ਨੇ ਇਹਨਾਂ ਦੇ ਖਜ਼ਾਨੇ ਵਿੱਚੋਂ ਚਾਹੇ ਸ਼ਾਹਜਹਾਂ ਹੋਵੇ ਚਾਹੇ ਔਰੰਗਜ਼ੇਬ ਹੋਵੇ ਜਿਹੜੇ ਸਮਕਾਲੀ ਰਾਜੇ ਹੋਏ ਇੱਕ ਵੀ ਰੁਪਈਆ ਮਹਾਰਾਜ ਨੇ ਸਰਕਾਰੀ ਖਜ਼ਾਨੇ ਦਾ ਨਹੀਂ ਲਿਆ ਗੁਰੂ ਦੀ ਸੰਗਤ ਤੇ ਗੁਰੂ ਕਿਰਪਾ ਸਦਕਾ ਇਹ ਲੰਗਰ ਚੱਲਦੇ ਰਹੇ ਆ ਕਾਲ ਸਮੇਂ ਲੰਗਰ ਦੀ ਸਥਾਪਨਾ ਵੀ ਕੀਤੀ ਆ ਭਾਵੇਂ ਗੁਰੂ ਜੀ ਨੇ ਜੁੱਧ ਇੱਕ ਵੀ ਨਹੀਂ ਕੀਤਾ ਪਰ 2200 ਘੋੜਸਵਾਰ ਤਿਆਰ ਬਰ ਤਿਆਰ ਮਹਾਰਾਜ ਨਾਲ ਰਹਿੰਦੇ ਗੁਰੂ ਹਰਰਾਏ ਸਾਹਿਬ ਜੀ ਸ਼ਿਕਾਰ ਵੀ ਖੇਡਦੇ ਜਦੋਂ ਸ਼ਿਕਾਰ ਨੂੰ ਚੜਦੇ ਉਹਨਾਂ ਦਾ ਹੁਕਮ ਤੇ ਕੋਸ਼ਿਸ਼ ਹੁੰਦੀ ਸੀ ਸਭ ਸ਼ਿਕਾਰ ਜਿੰਦਾ ਹੀ ਫੜਿਆ ਜਾਵੇ ਐਸੇ ਜਾਲ ਬਣਵਾਏ ਗਏ ਕਿ ਸ਼ਿਕਾਰ ਜਿੰਦਾ ਹੀ ਕਾਬੂ ਆਏ ਬੋਰੇ ਸੋ ਲਗਵਾਏ ਜੀਵਨ ਗਹਾਏ ਲੇਤ ਮਾਰਨੇ ਨਾ ਦੇ ਤੇ ਆਪ ਮਾਰਤ ਨਾ ਕਾਹੇ ਇਸ ਤਰ੍ਹਾਂ ਕਈ ਕਿਸਮ ਦੇ ਜਾਨਵਰ ਫੜ ਕੇ ਉਹਨਾਂ ਨੂੰ ਬਾੜੇ 'ਚ ਛੱਡਿਆ ਜਿਹੜੇ ਜ਼ਖਮੀ ਸੀ ਉਹਨਾਂ ਦਾ ਇਲਾਜ ਕੀਤਾ ਕਮਾਲ ਦੀ ਗੱਲ ਇਹ ਸੀ ਕਰਾਮਾਤ ਐਸੀ ਵਰਤੀ ਸੂਰ ਹਿਰਨ ਵਗਿਆੜ ਖਰਗੋਸ਼ ਇੱਕੋ ਹੀ ਘਾੜ ਤੋਂ ਪਾਣੀ ਪੀਂਦੇ ਐਸੀ ਸੁੰਦਰ ਰੱਖ ਬਣਾ ਦਿੱਤੀ ਪੰਛੀ ਆਜ਼ਾਦੀ ਨਾਲ ਉੱਡਦੇ ਪਸ਼ੂ ਖੁੱਲੇ ਫਿਰਦੇ ਕੋਈ ਕਿਸੇ ਤੇ ਹੱਥ ਨਾ ਚੁੱਕਦਾ ਦੂਰੋਂ ਦੂਰੋਂ ਲੋਕ ਇੱਕੌਤਕ ਦੇਖਣ ਹੁੰਦੇ ਹੈਰਾਨ ਹੋ ਜਾਂਦੇ ਸੀ ਇਸ ਤਰ੍ਹਾਂ ਹੀ ਜਾਨਵਰ ਇਕੱਠਾ ਇਕੱਠੇ ਰਹਿ ਰਹੇ ਆ ਕਿ ਜਿਹੜੀ ਸ਼ਾਮ ਨੂੰ ਕਥਾ ਹੁੰਦੀ ਸੀ ਉਹ ਕਥਾ ਗੁਰੂ ਪਾਤਸ਼ਾਹ ਆਪ ਹੀ ਕਰਦੇ ਬਹੁਤ ਬਹੁਤ ਵਿਦਵਾਨ ਆਪ ਜੀ ਦੇ ਬਚਨ ਸੁਣਨ ਆਉਂਦੇ ਗਿਆਨ ਅਮਰਤ ਦੀ ਵਰਖਾ ਵਿੱਚ ਸਭ ਦੀਆਂ ਆਤਮਾਵਾਂ ਉੱਚਾਈਆਂ ਜਾਂਦੀਆਂ ਮਹਾਰਾਜ ਬਾਗਾਂ ਦੀ ਸੈਰ ਕਰਦੇ ਕੀਰਤਨ ਹੁੰਦਾ ਤੇ ਸੈਰ ਤੋਂ ਮੁੜ ਕੇ ਮਹਾਰਾਜ ਫਿਰ ਉਹ દવાખાਨੇ ਚਲੇ ਜਾਂਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਐਸਾ દવાਖਾਨਾ ਸੀ ਜਿੱਥੋਂ ਬਿਲਕੁਲ ਮੁਫਤ ਦਵਾਈ ਮਿਲਦੀ ਸੀ ਬੱਚਿਆਂ ਨੂੰ ਮਹਾਰਾਜ ਇਕੱਠੇ ਕਰਕੇ ਉਪਦੇਸ਼ ਦਿੰਦੇ ਤੇ ਯੋਧਿਆਂ ਦੇ ਕਰਤੱਵ ਵੀ ਵੇਖਦੇ ਤੀਰ ਅੰਦਾਜ਼ੀ ਵੀ ਆਪ ਕਰਦੇ ਮਹਾਰਾਜ ਇਤਨਾ ਕੱਸ ਕੇ ਤੀਰ ਚਲਾਉਂਦੇ ਸੀ ਕਿ ਮਹਾਰਾਜ ਦਾ ਚਲਾਇਆ ਤੀਰ ਅਸ਼ਟਤਾਤ ਨੂੰ ਵੀ ਛੇੜ ਕਰ ਜਾਂਦਾ ਸੀ ਮਹਾਰਾਜ ਸੱਚੇ ਪਾਸ਼ਾ ਪੰਛੀਆਂ ਨੂੰ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਇਸ ਤਰ੍ਹਾਂ ਕੀਰਤਪੁਰ ਸਾਹਿਬ ਵਿੱਚ ਕਲਾ ਵਰਤੀ ਆ ਮਹਾਰਾਜ ਨੇ ਬਹੁਤ ਸਿੱਖਾਂ ਨੂੰ ਪ੍ਰੇਮ ਕੀਤਾ ਨੇਤਨੇਮ ਦੀ ਮਰਿਆਦਾ ਉਹਨਾਂ ਵਿੱਚ ਪਰਪੱਕ ਕੀਤੀ ਹੈ ਗੁਰੂ ਹਰ राय ਸਾਹਿਬ ਜੀ ਨੇ ਅਜਿਹਾ ਨਿਤ ਕਰਮ ਬਣਾਇਆ ਜਿਹਦੇ ਨਾਲ ਸਿੱਖਾਂ ਦੇ ਜੀਵਨ ਵਿੱਚ ਰੌਸ਼ਨੀ ਆਈ ਹੈ ਗੁਰੂ ਮਹਾਰਾਜ ਕਿਰਪਾ ਕਰਨ ਜੀ ਇਸ ਤਰ੍ਹਾਂ ਗੁਰੂ ਕੇ ਲੰਗਰ ਦੀ ਬਰਕਤ ਤੇ ਗੁਰੂ ਦੇ ਲੰਗਰ ਪ੍ਰਤੀ ਕੋਈ ਵੀ ਬਚਨ ਨਹੀਂ ਕਰਨਾ ਚਾਹੀਦਾ ਕਾਣਾ ਲੰਗਰ ਹੈ ਜੋ ਮਿਲਦਾ ਹੈ ਉਹ ਸਬਰ ਕਰਕੇ ਸ਼ੱਕ ਲੈਣਾ ਚਾਹੀਦਾ ਹੈ ਤੇ ਕਈ ਵਾਰੀ ਅਸੀਂ ਲੰਗਰ ਵਿੱਚ ਤਾਂ ਚਲੇ ਜਾਂਦੇ ਪਰ ਸਾਡੇ ਵਿੱਚ ਸਬਰ ਬਹੁਤ ਥੋੜਾ ਹੁੰਦਾ ਸੰਗਤ ਜ਼ਿਆਦਾ ਹੁੰਦੀ ਹੈ ਇੱਕ ਦੂਜੇ ਨੂੰ ੱੱਕੇ ਵੀ ਮਾਰਦੇ ਆ ਕਈ ਉੱਥੇ ਕਈਆਂ ਨੂੰ ਬੈਠਣਾ ਹੀ ਨਹੀਂ ਆਉਂਦਾ ਕਿ ਸਬਰ ਨਾਲ ਚੀਜ਼ ਆਪੇ ਹੀ ਵਾਰਿਸ ਰਾਜ ਜਾਵੇਗੀ ਆ ਸਾਨੂੰ ਸਿਮਰਨ ਕਰਦੇ ਹੋਏ ਵਾਹਿਗੁਰੂ ਦੇ ਪਿਆਰ ਵਿੱਚ ਆ ਕੇ ਪ੍ਰਸ਼ਾਦਾ ਛਕਣਾ ਚਾਹੀਦਾ ਤੇ ਉਹਨਾਂ ਸੰਗਤਾਂ ਦਾ ਵੀ ਉਹਨਾਂ ਨੂੰ ਅਸੀਸ ਦੇਣੀ ਚਾਹੀਦੀ ਆ ਜਿਨ੍ਹਾਂ ਦੀ ਇਹ ਬਰਕਤ ਸਦਕਾ ਗੁਰੂ ਕੇ ਲੰਗਰ ਚੱਲਦੇ ਆ ਜੋ ਗੁਰੂ ਦੀ ਕਿਰਪਾ ਦੇ ਪਾਤਰ ਬਣਦੇ ਆ ਦਸਬੰਧ ਦਿੰਦੇ ਆ ਉਹ ਵੀ ਸਿੱਖ ਮਹਾਨ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਔਲ ਚੁੱਕ ਦਿਖਿਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ